ਬਜ਼ੁਰਗੋ ਘਰ ਦੇ ਪੈਸੇ ਮਿਲੇ ਆ ਘਰ ਘੱਟ ਮਿਲੇ ਆ ਜੀ ਤੇ ਜ਼ਮੀਨ ਦੇ ਪੈਸੇ ਨਹੀਂ ਮਿਲੇ ਫਿਰ ਜੀ ਜ਼ਮੀਨ ਦਾ ਕਬਜ਼ਾ ਕਿਉਂ ਕਰ ਰਹੀ ਪੁੱਸ ਉਹ ਜ਼ਮੀਨ ਦੇ ਨਹੀਂ ਨਹੀਂ ਦੱਸੋ ਨਾ ਜੇ ਉਹਨੂੰ ਉਹਨਾਂ ਨੂੰ ਜ਼ਮੀਨ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਦੱਸੋ ਫਿਰ ਉਹ ਇਹਨਾਂ ਕਾਪੀ ਦਿੱਤੀ ਦੇ ਪੈਸੇ ਜ਼ਮੀਨ ਦੇ ਪੈਸੇ ਨਹੀਂ ਮਿਲਦੇ ਕਾਲਾ ਸਾਹਿਬ ਤੂੰ ਸਮਝਦਾ ਹੀ ਨਹੀਂ ਕਿਹੜੀ ਗੱਲ ਆ ਜੀ ਨੇ ਕਮੈਂਡ ਕੀਤੀ ਆ ਉਹ ਫਿਰ ਜੋ ਵੀ ਦਾਅਰੇ ਉੱਥੇ ਕੈਮਰੋ 55 ਦਿਨ ਦੇ ਅੰਦਰ ਉਹਦਾ ਪੈਸੇ ਵਧਾ ਕੇ ਰੇਗ ਤੇ ਫੇਰ ਤੁਹਾਡੇ ਖਾਤਿਆਂ ਚ ਪਾ ਕੇ ਫੇਰ ਕਬਜ਼ੇ ਕਰਾਂਗੇ ਉੱਥੇ ਕੈਮ ਕਰੋ ਕਮਿਟਮੈਂਟ ਤੇ ਕੀ ਗੱਲ ਤੁਸੀਂ ਉਹਨਾਂ ਨੂੰ ਨਹੀਂ ਮੰਨਦੇ ਦੀ ਜੀ ਜੀ ਦੀ ਵਧਾਉਂਦੇ ਨਾ ਉਸ ਤੋਂ ਫਿਰ ਲੈ ਲਓ ਸਰ ਸੌ ਕੁ ਦਿਨ ਪਰਿਵਾਰੀ ਲਿਆਓ ਤੇ ਉਹਨੂੰ ਪਤਾ ਲੱਗ ਵੀ ਆ ਪਈਏ ਪੈਸੇ ਦਿੱਤੇ ਆ ਤੇ ਨਹੀਂ ਦਿੱਤੇ ਇੱਥੇ ਆ ਲੈ ਆਓ ਉਹਨਾਂ ਨੂੰ ਲਿਆਓ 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 ਇਹ ਫੇਰ ਪ੍ਰਸ਼ਾਸਨ ਚੜ ਕੇ ਆਇਆ ਵਾ ਰੇਲਵੇ ਟ੍ਰੈਕ ਤੇ 45 ਦਿਨ ਦਾ ਟਾਈਮ ਲਿਆ ਸੀ ਆਈਜੀ ਸਾਹਿਬ ਨੇ ਤੇ ਡੀਜੀਪੀ ਪੰਜਾਬ ਨੇ ਇਹ 45 ਦਿਨ ਅਸੀਂ ਕੰਮ ਜੇ ਨਹੀਂ ਕਰਾਂਗੇ ਜਿੱਥੇ ਪੇਵਣ ਨਹੀਂ ਦਿੱਤੀ ਜਿੱਥੇ ਪੇਮੈਂਟ ਦਾ ਇੱਕ ਪੈਸਾ ਨਹੀਂ ਪਿਆ ਪ੍ਰਸ਼ਾਸਨ ਅੱਜ ਵੇਖੋ ਹਜ਼ਾਰਾਂ ਦੀ ਤਰਦਾਚ ਪੰਜਾਬ ਪੁਲਿਸ ਤੇ ਮੁੱਠੀ ਪਰ ਕਿਸਾਨਾਂ ਦੇ ਧੱਕੇ ਨਾਲ ਫੇਰ ਅੱਜ ਕਬਜ਼ਾ ਕੀਤਾ ਜਾ ਰਿਹਾ ਪੰਜਾਬ ਸਰਕਾਰ ਵੱਲੋਂ ਇੱਕ ਪੈਸਾ ਪੇਮੈਂਟ ਨਹੀਂ ਪਈ ਕੋਠੇ ਟਾਇਆ ਜਾ ਰਿਹਾ ਬੰਬੀਆਂ ਦੇ ਵੱਡਾ ਯੂਰ ਪੰਜਾਬ ਸਰਕਾਰ ਦਾ ਹੋਟਲ کے نہیں ہوندیے انگریز نہیں ہوندیے کمزور نہیں ہوندیے گا نہیں ہوندیے گا شاناں مزدوراں دا ایک زندہ باد زندہ باد زندہ باد سمینہ تک نال تک نہیں ہوندیے گا نہیں ہوندیے گا نہیں ہوندیے گا پرو <laughs> اپڑڑ

িলিনে়ত য়াড়া কাাইছেল গিকাইরা, কা晴়াे কাকাকযা অপাকENTE कन वञदा रहे क पशु साईं मदद I'll ਸਰਕਾਰ ਮੁਕਰੀਆ ਪੰਜਾਬ ਸਰਕਾਰ ਪਜੀਆ ਆ ਜਿਹੜੀ ਪ੍ਰਮਾਣ ਦੀ ਸਰਕਾਰ ਆ ਜਿਹੜੀ ਕਹਿੰਦੀਗੀ ਬੱਚੇ ਕੋਟਿਆਂ ਦੀ ਕਰੂਗੀ ਸਰਕਾਰ ਹੋਗੀ ਲਗਾ ਕਾਰੋਗੀਆਂ ਹੋਰ ਆ ਜਾ ਰਹੀ ਆ ਆ ਆ ਆ ਬਾਬਾ ਜੀ ਕੀ ਕਹਿਣਾ ਤੁਹਾਡਾ ਬਿਲਕੁਲ ਪ੍ਰਸ਼ਾਸਨ ਠੱਗਾ ਕਰਦੇ ਆ ਜੀ ਨਹੀਂ ਪੈਸਾ ਦਿੱਤਾ ਦਿਖਾਣਾ ਨੂੰ ਉਹਦੇ ਵਾਸਤੇ ਕਿਸਾਨ ਇਕੱਠੇ ਆਏ ਵੀ ਸਾਡੇ ਖਾਤੇ 'ਚ ਪੈਸੇ ਪਾ ਦਿਓ ਤੇ ਸਾਡੀ ਜ਼ਮੀਨ ਲੈ ਲਓ ਪਰ ਕੋਈ ਪੈਸਾ ਨਹੀਂ ਪਿਆ ਹੁਣੇ ਪੁਲਿਸ ਤੁਹਾਨੂੰ ਕਿੱਥੇ ਖੜ ਰਹੀ ਗ੍ਰਫਤਾਰ ਕਰ ਰਹੀ ਪਤਾ ਨਹੀਂ ਸਾਨੂੰ ਕਿੱਥੇ ਕਰ ਰਹੀ ਆ ਦਾਗ ਵੜ ਲਈ ਆ ਤੇ ਪਿੱਛੇ ਬਾਕੀ ਗੱਡੀ 'ਚ ਲੱਗ ਲਏ ਆ ਬੰਦੇ ਕੁਝ ਐਸਾ ਗੱਡੀ 'ਚ ਸਾਨੂੰ ਕਹਿੰਦੇ ਵੀ ਐਸਾ ਗੱਡੀ 'ਚ ਬੈਠੋ ਕੋਈ ਪਤਾ ਨਹੀਂ ਕਿੱਥੇ ਕਿਹੜੀ ਜਥੇਬੰਦੀ ਆ ਤੁਹਾਡੀ ਸਾਡੀ ਕਿਸਾਨ ਮਜਦੂਰ ਸੰਘਰਸ਼ ਕਮੇਟੀ ਪੰਜਾਬ ਆ ਜੀ ਕੀ ਤੁਸੀਂ ਤੇ ਸਾਰੀ ਕਮਾਂਡ ਕਰ ਰਹੇ ਹੋ ਤੁਸੀਂ ਕਿਹਦੇ ਹੁਕਮਾਂ ਦੇ ਕਰ ਰਹੇ ਹੋ ਓਂਕਾਰ ਸਿੰਘ ਜੀ ਤੁਸੀਂ ਕਿਹਦੇ ਹੁਕਮਾਂ ਦੇ ਕਰ ਰਹੇ ਕੰਮ ਬਾਰਡਰ ਰੇਂਜ ਆਈਜੀ ਦੇ ਨਾਲ 7 ਤਰੀਕ ਨੂੰ ਰੇਲ ਦੇ ਉੱਤੇ ਕਮਿਟਮੈਂਟ ਹੋਈ ਆ ਕਿ 45 ਦਿਨ ਦੇ ਵਿੱਚ ਫੈਸਲਾ ਹੋਊਗਾ ਉਦੋਂ ਪਹਿਲਾਂ ਅਸੀਂ ਜ਼ਮੀਨਾਂ ਤੇ ਕਬਜ਼ਾ ਨਹੀਂ ਲਵਾਂਗੇ ਅੱਜ ਭਾਰੀ ਪੁਲਿਸ ਦੇ ਵੱਲ ਦੇ ਨਾਲ ਸਾਡੇ ਪ੍ਰਸ਼ਾਸਨ ਨੂੰ ਵਰਤਿਆ ਜਾ ਰਿਹਾ ਤੇ ਸਾਡੀ ਪੁਲਿਸ ਨੂੰ ਜਿਹੜਾ ਸਾਡੇ ਸਾਹਮਣੇ ਖੜਾ ਕੀਤਾ ਗਿਆ ਜਿਹੜਾ ਲੁਕਵੇਂ ਰੂਪ ਦੇ ਉੱਤੇ ਸਾਡਾ ਜਿਹੜਾ ਕਾਰਪੋਰੇਟ ਹੈ ਉਹ ਜ਼ਮੀਨਾਂ ਤੇ ਕਬਜ਼ਾ ਕਰ ਰਿਹਾ ਹੈ ਅਸੀਂ ਤੁਸੀਂ ਵਿਰੋਧ ਕਿਉਂ ਕਰ ਰਹੇ ਹੋ ਤੁਸੀਂ ਵਿਰੋਧ ਕਿਉਂ ਕਰ ਰਹੇ ਹੋ ਅਸੀਂ ਜਿੰਨਾ ਕਿਸਾਨਾਂ ਨੇ ਪੈਸਾ ਨਹੀਂ ਲਿਆ ਉਹ ਉਹਨਾਂ ਦੇ ਹੱਕ ਦੇ ਵਿੱਚ ਵਿਰੋਧ ਕਰ ਰਹੇ ਹਾਂ ਅਸੀਂ ਉਹਨਾਂ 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 ਵਿਚਾਰਿਆਂ ਦੀ ਰੋਜੀ ਰੋਟੀ ਲਈ ਵਿਰੋਧ ਕਰ ਰਹੇ ਹਾਂ ਪੈਸੇ ਨਹੀਂ ਮਿਲੇ ਇਹਨਾਂ ਨੂੰ ਪੈਸੇ ਨਹੀਂ ਮਿਲੇ ਆ ਕਿੱਥੇ ਆ ਬਜ਼ੁਰਗੇ 80 ਸਾਲ ਦਾ ਉਹਦੀ ਦਸ਼ਾ ਵੇਖੋ ਕਿਹੜੀ ਆ ਓ ਓ ਓ ਅੱਗੇ ਵੀ ਕਲਪ ਕਲਪ ਕੇ ਉਹਨੂੰ ਮਸ਼ੀਨ ਗਾੜੀਆਂ ਚੋਕ ਕੇ ਖੜਿਆ ਇਹ ਇਹ ਦਸ਼ਾ ਵਾ ਅੱਗੇ ਆ ਵਗੇ ਆਪ ਜੁੜ ਕੇਓ ਦੇਖੋ ਇੱਧਰ ਇੱਧਰ ਗੱਲ ਕਰ ਇੱਕ ਮਿੰਟ ਠਹਿਰ ਇੱਕ ਮਿੰਟ ਠਹਿਰਾ ਤੂੰ ਤੈਨੂੰ ਕੋਠੀ ਦੇ ਪੈਸੇ ਮਿਲ ਗਏ ਨਾ ਮੇਰੀ ਗੱਲ ਸੁਣ ਲੈ ਕੋਠੀ ਦੇ ਪੈਸੇ ਮਿਲ ਗਏ ਰੁਕ ਗਏ ਪੂਰੇ ਕਿੰਨੇ ਕਿੰਨੇ ਮਿਲੇ ਆ 32 ਦੇ 18 ਮਿਲੇ 32 ਤੇ 18 ਮਿਲ ਗਿਆ ਤੈਨੂੰ ਠੀਕ ਆ ਦੋ ਮਿਲ ਜਾਂਦੇ ਸੀ ਦੋਹਾਂ ਦੇ ਦੋਹਾਂ ਦੇ ਮਿਲ ਗਏ ਤੈਨੂੰ ਪੈਸੇ ਸੁੱਝੇ ਤੂੰ ਅਪਲਾਈ ਕਰ ਤੈਨੂੰ ਪੈਸੇ ਮਿਲ ਜਾਂਦੇ ਆ ਅਪਲਾਈ ਤੇ ਕਰੇਗਾ ਉਹ ਬੈਂਕ ਨਹੀਂ ਕਾਫੀ ਤੇ ਦੇਗਾ ਤੂੰ ਜੇ ਨਹੀਂ ਅਪਲਾਈ ਕੀਤਾ and